ਪ੍ਰਾਈਮ ਏਸ਼ੀਆ ਟੀਵੀ ਨਾਲ ਤੁਸੀਂ ਜੁੜੇ ਹੋ, ਮੈਂ ਹਾਂ Jasvinder Singh Bitta. Delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਈ.ਡੀ. ਨੇ ਗ੍ਰਿਫਤਾਰ ਕਰ ਲਿਆ। 28 ਮਾਰਚ ਤੱਕ ਉਹਨਾਂ ਨੂੰ ਕਸਟਡੀ ਦੇ ਵਿੱਚ ਲੈ ਲਿਆ ਹੈ। ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਮੰਤਰੀ ਤੇ ਪੰਜਾਬ ਦੇ ਐਮਐਲਏ ਦਿੱਲੀ ਦੇ ਵਿੱਚ ਆਏ ਹੋਏ ਨੇ ਔਰ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਦੂਜੇ ਪਾਸੇ ਵਿਰੋਧੀ ਧਿਰਾਂ ਨੇ ਵੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਨਿੰਦਾਜਨਕ ਆਖਿਆ ਹੈ। ਹਾਲਾਂਕਿ Prevention of Money Laundering Act ਦੇ ਵਿੱਚ ਇਹ ਧਾਰਾ ਹੈ ਕਿ ਕਿਸੇ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ ਸ਼ੱਕ ਦੇ ਆਧਾਰ ਦੇ ਉੱਤੇ, ਲੇਕਿਨ ਇਸ ਗ੍ਰਿਫਤਾਰੀ ਨੂੰ ਦਿੱਲੀ ਦੇ ਜਸਵੰਤ ਸਿੰਘ ਨਾਮਧਾਰੀ ਕਿਵੇਂ ਦੇਖਦੇ ਨੇ, ਦਿੱਲੀ ਦੇ ਲੋਕ ਕਿਵੇਂ ਦੇਖਦੇ ਨੇ? ਸਾਡੇ ਨਾਲ ਨੇ ਜਸਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ thank you ਤੁਹਾਡਾ ਸਮਾਂ ਦੇਣ ਲਈ। ਜਸਵੰਤ ਸਿੰਘ ਜੀ, ਕਿਵੇਂ ਦੇਖਦੇ ਹੋ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੁੰਦੀ ਹੈ, 9 ਸੰਮਣ ਉਹਨਾਂ ਨੂੰ ਜਾਂਦੇ ਨੇ, 9 ਸੰਮਣਾਂ ਤੇ ਉਹ ਪੇਸ਼ ਨਹੀਂ ਹੁੰਦੇ ਤੇ ਅੱਧੀ ਰਾਤ ਨੂੰ ਉਹਨਾਂ ਦੇ ਘਰ ਦੇ ਵਿੱਚ ਛਾਪਾ ਮਾਰਿਆ ਜਾਂਦਾ ਹੈ, ਈ.ਡੀ. ਦੀ ਟੀਮ ਪਹੁੰਚਦੀ ਹੈ ਤੇ ਉਹਨਾਂ ਦਾ ਫੋਨ ਜ਼ਬਤ ਕਰ ਲਿਆ ਜਾਂਦਾ ਹੈ ਤੇ ਬਾਅਦ ਦੇ ਵਿੱਚ ਵਿਰੋਧ ਪ੍ਰਦਰਸ਼ਨ ਵੀ ਹੁੰਦਾ, ਕਹਿੰਦੇ ਹੈ ਕਿ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਤੇ ਉਹਨਾਂ ਦੇ ਪਰਿਵਾਰ ਨਾਲ ਵੀ ਗੱਲਬਾਤ ਨਹੀਂ ਕਰਨ ਦਿੱਤੀ ਜਾਂਦੀ। 28 ਤਰੀਕ ਤੱਕ ਈ.ਡੀ. ਦੀ ਕਸਟਡੀ ਦੇ ਵਿੱਚ ਨੇ ਦਿੱਲੀ ਦੇ ਮੁੱਖ ਮੰਤਰੀ।
ਦੇਖੋ, ਇਹਨਾਂ ਨੂੰ ਨੌ ਨੋਟਿਸ ਭੇਜਿਆ ਈ.ਡੀ. ਨੇ, ਇਹਨਾਂ ਨੇ ਉਹਨਾਂ ਦਾ ਜਵਾਬ ਨਹੀਂ ਦਿੱਤਾ, ਨਾ ਇਹ ਪੇਸ਼ ਹੋਏ। ਬਾਅਦ ਚ ਇਹ ਕੋਰਟ ਚਲੇ ਗਏ। 2023 ਦਾ ਮਾਮਲਾ ਹੈ ਇਹ, ਔਰ ਕੋਰਟ ਤੋਂ ਵੀ ਇਹਨਾਂ ਨੂੰ ਰਾਹਤ ਨਹੀਂ ਮਿਲੀ ਔਰ ਉਹਨਾਂ ਸਮਨਾਂ ਦਾ ਪਾਲਣ ਨਾ ਹੋਣ ਕਰਕੇ ਹੀ ਈ.ਡੀ. ਨੇ ਫਿਰ ਕਾਰਵਾਈ ਕੀਤੀ। ਔਰ ਦੂਸਰਾ ਕਿਆ ਹੈ, ਕੀ ਹੈ ਕਿ ਆਪਣਾ ਕਾਨੂੰਨ ਦਾ ਜਿਹੜਾ ਜੋ ਵੀ ਢਾਂਚਾ ਹੈ, ਉਹਦੇ ਮੁਤਾਬਕ ਇਹ ਕਾਰਵਾਈ ਹੋਈ ਹੈ। ਮੈਂ ਸਮਝਦਾ ਬਈ ਦੇਖੋ, ਈ.ਡੀ. ਦੇ ਨੋਟਿਸ ਰਾਹੁਲ ਗਾਂਧੀ ਨੂੰ ਵੀ ਗਏ ਸੀ, ਉਹਨਾਂ ਨੇ ਉਹਦਾ ਸਾਹਮਣਾ ਕੀਤਾ, ਪੇਸ਼ ਹੋਏ, ਆਪਣਾ ਪੱਖ ਰੱਖਿਆ। ਉਹਨਾਂ ਨੂੰ ਤਾਂ ਈ.ਡੀ. ਨੇ ਗ੍ਰਿਫਤਾਰ ਨਹੀਂ ਕੀਤਾ, ਜਦ ਕਿ ਉਹ ਦੇਸ਼ ਦੀ ਦੂਜੀ ਸਭ ਨਾਲੋਂ ਵੱਡੀ ਪਾਰਟੀ ਦੇ ਨੇਤਾ ਨੇ। ਔਰ ਇਹਨਾਂ ਨੂੰ ਨੌ ਸੰਮਨ ਗਏ, ਇਹ ਪਹਿਲਾਂ ਤਾਂ ਕਹਿੰਦੇ ਰਹੇ ਵੀ ਇਹ ਸਭ ਸੰਮਨ ਵੈਲਿਡ ਨਹੀਂ ਹੈਗੇ, ਈ.ਡੀ. ਭੇਜ ਨਹੀਂ ਸਕਦੇ, ਫਰਜ਼ੀ ਨੇ। ਔਰ ਉਸ ਤੋਂ ਬਾਅਦ ਇਹ ਕੋਰਟ 'ਚ ਚਲੇ ਗਏ, ਕੋਰਟ ਨੇ ਇਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ। ਜਦੋਂ ਕੋਰਟ ਨੇ ਹੱਥ ਪਿੱਛੇ ਖਿੱਚ ਲਿਆ ਆਪਣਾ, ਤੇ ਉਸ ਤੋਂ ਬਾਅਦ ਈ.ਡੀ. ਨੇ ਕਾਰਵਾਈ ਕੀਤੀ। ਉਹ ਗੈਰ ਕਾਨੂੰਨੀ ਤਾਂ ਕੋਈ ਲੱਗਦਾ ਨਹੀਂ ਇਹਦੇ ਵਿੱਚ ਜੀ।
ਅੱਜ ਉਹ ਕਹਿੰਦੇ ਨੇ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਸਤੀਫਾ ਨਹੀਂ ਦੇਣਗੇ, ਜੇਲ੍ਹ ਤੋਂ ਸਰਕਾਰ ਚਲਾਉਣਗੇ। ਇਸ ਤਰ੍ਹਾਂ ਦੇ ਵਰਤਾਰੇ ਨੂੰ ਕਿਵੇਂ ਦੇਖਦੇ ਨੇ? ਤੁਸੀਂ ਤਾਂ ਬੜਾ ਸਿਆਸੀ ਜੀਵਨ ਦੇਖਿਆ ਹੈ। ਹੁਣ ਤੱਕ 1947 ਤੋਂ ਲੈ ਕੇ ਹੁਣ ਤੱਕ ਪਹਿਲੇ ਮੁੱਖ ਮੰਤਰੀ ਹੈ ਜਿਹੜੇ ਮੇਰੇ ਖਿਆਲ ਜੇਲ੍ਹ ਤੋਂ ਸਰਕਾਰ ਚਲਾਉਣਗੇ। ਇਹ ਤੋਂ ਪਹਿਲਾਂ ਜਿੰਨੇ ਵੀ ਮੁੱਖ ਮੰਤਰੀਆਂ ਦੇ, ਚਾਹੇ ਮਦਨ ਲਾਲ ਖੁਰਾਣਾ ਦੀ ਤੁਸੀਂ ਗੱਲ ਕਰ ਲਓ, ਹੇਮੰਤ ਸੋਰੇਨ ਦੀ ਗੱਲ ਕਰ ਲਓ, ਲਾਲੂ ਪ੍ਰਸਾਦ ਯਾਦਵ ਦੀ ਗੱਲ ਕਰ ਲਓ, ਸਾਰਿਆਂ ਨੇ ਅਸਤੀਫਾ ਦਿੱਤਾ ਹੈ ਔਰ ਉਹ ਜੇਲ੍ਹ ਤੋਂ ਸਰਕਾਰ ਚਲਾਉਣਗੇ। ਇਸ ਗੱਲ ਨੂੰ ਕਿਵੇਂ ਦੇਖਦੇ ਨੇ ਜਸਵੰਤ ਸਿੰਘ ਨਾਮਧਾਰੀ?
ਦੇਖੋ ਜੀ, ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦਾ, ਨਾ ਮੈਂ ਆਮ ਆਦਮੀ ਪਾਰਟੀ ਦਾ, ਨਾ ਬੀਜੇਪੀ ਦੀ, ਨਾ ਕਾਂਗਰਸ ਦੀ। ਗੱਲ ਇੱਦਾਂ ਹੈ ਬਈ ਇਹਨਾਂ ਦੀ ਆਪਣੀ ਪਾਰਟੀ ਦਾ ਇਹੀ ਅਸੂਲ ਹੈ ਵੀ ਜੇ ਕੋਈ ਕਿਸੇ ਤੇ ਭ੍ਰਿਸ਼ਟਾਚਾਰ ਦੇ ਆਰੋਪ ਲੱਗਦੇ ਨੇ, ਪੰਜਾਬ 'ਚ ਇਹਨਾਂ ਦੀ ਸਰਕਾਰ ਆਈ, ਇਹਨਾਂ ਦੇ ਮੰਤਰੀ ਤੇ ਆਰੋਪ ਲੱਗੇ, ਮੈਂ ਕਿਹਾ ਵਿਦਇਨ ਆਵਰ ਸੀਐਮ ਨੇ ਉਹਨਾਂ ਦਾ ਅਸਤੀਫਾ ਲੈ ਲਿਆ, ਡਾਕਟਰ ਸਿੰਗਲਾ ਦਾ ਜੀ। ਔਰ ਮੈਂ ਸਮਝਦਾ ਇਹੀ ਚੀਜ਼ ਇਹਨਾਂ ਨੂੰ ਆਪਣੇ ਆਪ ਤੇ ਲੈਣੀ ਚਾਹੀਦੀ ਹੈ।
ਮਦਨ ਲਾਲ ਖੁਰਾਨਾ ਜੀ ਦਾ ਨਾਮ ਆਇਆ ਕਿਸੇ ਘੁਟਾਲੇ ਦੇ ਵਿੱਚ ਜਾਂ ਕਿਤੇ ਉੱਠਿਆ, ਉਹਨਾਂ ਨੇ ਤੁਰੰਤ ਅਸਤੀਫਾ ਦੇ ਦਿੱਤਾ। ਲਾਲ ਕ੍ਰਿਸ਼ਨ ਅਡਵਾਨੀ ਜੀ ਦਾ ਨਾਮ ਆਇਆ, ਉਹ ਕਹਿੰਦੇ ਜਦ ਤੱਕ ਮੈਨੂੰ ਕਲੀਨ ਚਿੱਟ ਨਹੀਂ ਮਿਲਦੀ ਮੈਂ ਪਾਰਲੀਮੈਂਟ ਨਹੀਂ ਜਾਵਾਂਗਾ। ਸਾਹਿਬ ਸਿੰਘ ਵਰਮਾ ਹੋ ਗਏ। ਉਸ ਤੋਂ ਬਾਅਦ ਤੁਸੀਂ ਆ ਹੁਣ ਤਾਜ਼ੀ ਮਿਸਾਲ ਲੈ ਲਓ ਬਈ ਹਿੰਮਤ ਸੋਰੇਨ ਜਿਹੜੇ ਝਾਰਖੰਡ ਦੇ ਮੁੱਖ ਮੰਤਰੀ ਸੀ, ਜਦੋਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਮੈਨੂੰ ਅਰੈਸਟ ਕਰਨਗੇ, ਉਹਨਾਂ ਨੇ ਇੱਕ ਲੋਕਤੰਤਰ ਦੀ ਮਰਿਆਦਾ ਨੂੰ ਰੱਖਦੇ ਹੋਏ ਆਪਣੇ ਪਦ ਤੋਂ ਅਸਤੀਫਾ ਦਿੱਤਾ। ਮੈਂ ਕਿਹਾ ਇਹਨਾਂ ਨੂੰ ਵੀ ਦੇ ਦੇਣਾ ਚਾਹੀਦਾ, ਜੇ ਇਹ ਲੋਕਤੰਤਰ 'ਚ ਵਿਸ਼ਵਾਸ ਰੱਖਦੇ ਨੇ ਤਾਂ ਇਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਅੰਨਾ ਹਜ਼ਾਰੇ ਵਿਰੋਧ ਕਰਦੇ ਆ, ਪ੍ਰਸ਼ਾਂਤ ਭੂਸ਼ਣ ਉਹਨਾਂ ਦੇ ਹੱਕ 'ਚ ਡਟਦੇ ਆ ਤੇ ਸੁਨੀਤਾ ਕੇਜਰੀਵਾਲ ਉਹਨਾਂ ਦਾ ਇੱਕ ਮੈਸੇਜ ਹੈ ਜਿਹੜਾ ਉਹ ਆਮ ਲੋਕਾਂ ਨੂੰ ਉਹ ਸੰਦੇਸ਼ ਦਿੰਦੇ ਨੇ ਔਰ ਉਹਦੇ 'ਚ ਉਹ ਕਹਿੰਦੇ ਆ ਕਿ ਮੈਂ ਜੇਲ੍ਹ ਤੋਂ ਸਰਕਾਰ ਚਲਾਵਾਂਗਾ ਤੇ ਮੈਂ ਡਰਨ ਵਾਲਾ ਨਹੀਂਗਾ, ਮੈਂ ਦੇਸ਼ ਲਈ ਕੰਮ ਕਰਦਾ।
ਦੇਖੋ, ਇਹ 'ਚ ਦੇਸ਼ ਵਾਲੇ ਦੀ ਗੱਲ ਕੋਈ ਹੈ ਨਹੀਂ। ਤੁਸੀਂ ਇੱਕ ਸਟੇਟ ਦੇ ਮੁੱਖ ਮੰਤਰੀ ਹੋ ਔਰ ਇੱਕ ਸਟੇਟ 'ਚ ਤੁਹਾਡੀ ਫੁੱਲ ਸਰਕਾਰ ਹੈ, ਉੱਥੇ ਤੁਹਾਡੇ ਕੁਝ ਅਸੂਲ ਹੋਰ ਨੇ, ਇੱਥੇ ਹੋਰ ਨੇ। ਉੱਥੇ ਇੱਕ ਤੁਹਾਡੇ ਮੰਤਰੀ ਤੇ ਕਿਸੇ ਦੇ ਦੋਸ਼ ਲੱਗ ਜੇ ਜਾਂ ਕੋਈ ਵੈਸੇ ਹੀ ਅਫਵਾਹ ਫੈਲ ਜੇ, ਤੁਸੀਂ ਤੁਰੰਤ ਅਸਤੀਫਾ ਲੈ ਲੈਂਦੇ ਹੋ। ਇੱਥੇ ਕਿਉਂ ਨਹੀਂ? ਇੱਥੇ ਵੀ ਉਹੀ ਕੁਝ ਹੋਣਾ ਚਾਹੀਦਾ ਨਾ ਜੀ। ਜੇ ਅਸੀਂ ਆਪਣਾ ਇੱਕ ਸੰਘੀ ਢਾਂਚੇ 'ਚ ਵਿਸ਼ਵਾਸ ਰੱਖਦੇ ਹਾਂ, ਜਿਹਨੇ ਸਾਨੂੰ ਮੁੱਖ ਮੰਤਰੀ ਬਣਾਇਆ, ਪਬਲਿਕ ਦੇ ਚੁਣੇ ਹੋਏ ਮੁੱਖ ਮੰਤਰੀ ਆ, ਜਦੋਂ ਸਾਡੇ ਤੇ ਆਰੋਪ ਲੱਗੇ ਨੇ ਤੇ ਸਾਨੂੰ ਇਹਨਾਂ ਦੇ ਆਪਣੇ ਭਾਸ਼ਣਾਂ 'ਚ ਆਉਂਦਾ ਵੀ ਜੇ ਕਿਸੇ ਤੇ ਭ੍ਰਿਸ਼ਟਾਚਾਰ ਦਾ ਦੋਸ਼ ਹੈਗਾ ਤਾਂ ਉਹਨੂੰ ਉਹ ਕਰਨਾ ਚਾਹੀਦਾ, ਆਪਣਾ ਅਸਤੀਫਾ ਦੇ ਦੇਣਾ ਚਾਹੀਦਾ, ਤੇ ਇਹਨਾਂ ਨੂੰ ਵੀ ਨਹੀਂ ਚਲਾਉਣੀ ਚਾਹੀਦੀ।
ਸੋ ਇਹ ਆਪਣੇ ਆਪਣੇ ਵਿਚਾਰ ਨੇ, ਹੋ ਸਕਦਾ ਤੁਸੀਂ ਇਹਨਾਂ ਵਿਚਾਰਾਂ ਨਾਲ ਸਹਿਮਤ ਹੋਵੋ ਜਾਂ ਨਾ, ਪਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਦੇਸ਼ ਦੀ ਸਿਆਸਤ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਜਿਹੜੀ ਹਲਚਲ ਪੈਦਾ ਹੋ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਕੀ ਜੇਲ੍ਹ ਤੋਂ ਸਰਕਾਰ ਚਲਾਉਣਗੇ ਜਾਂ ਉਹਨਾਂ ਦੀ ਥਾਂ ਤੇ ਕੋਈ ਹੋਰ ਮੁੱਖ ਮੰਤਰੀ ਆਏਗਾ, ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸੋ ਮੈਨੂੰ Jasvinder Singh Bitta ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਤੁਹਾਡਾ ਆਪਣਾ ਤੁਹਾਡੇ ਲਈ ਪ੍ਰਾਈਮ ਏਸ਼ੀਆ ਟੀਵੀ।